ਭਾਊ ਜੀ ਸਰਪੰਚ ਟਰੈਕਟਰ, ਸਰਪੰਚ ਟਰੈਕਟਰਾਂ ਦੇ ਸੱਤ ਸੌ ਚੌਵੀ ਐਫ ਈ ਲੱਗਦੀਆਂ ਘੈਂਟ ਟਰੈਕਟਰ ਆ ਸਾਡਾ ਭਾ ਲੈ ਆ ਮਾਝੇ ਵਾਲਾ ਭਜੈਲ। ਤੇ ਵੇਖੋ ਕਰਾਂ ਮਾਸਾ ਲੀਕਿੰਗ ਨਹੀਂ ਹੈਗੀ, ਸਾਹਣ ਟਰੈਕਟਰ ਆ ਇਹ। ਬ੍ਰੇਕਾਂ ਫੇਲ ਮਹਿਕਮਾ, ਬ੍ਰੇਕ ਘੱਟ ਹੀ ਲੱਗਦੀ ਪਰ ਟਰੈਕਟਰ ਸਾਹਣ। ਠੀਕ ਆ ਜੀ। ਤੇ ਆ ਗਈ ਆਪਣੀ ਟਰਾਲੀ ਰੰਧਾਵਾ ਫਾਰਮ। ਠੀਕ ਆ ਸੱਜਣੋ, ਆਹ ਦੇਖ ਸਕਦੇ ਆ ਤੁਸੀਂ। ਤੇ ਇੱਧਰ ਚੱਲਦੀ ਮਸ਼ੀਨ ਤੇ ਅੱਗਾ ਕੁੜੀ ਦਾ ਝੰਡਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ। ਠੀਕ ਆ ਜੀ। ਹਾਂਜੀ ਦੋਸਤੋ, ਮੈਂ ਤੁਹਾਡਾ ਵੀਰ Dilbag Randhawa ਬੇਨਤੀ ਕਰਨਾ ਚਾਹੁੰਦਾ ਸੱਜਣੋ, ਜੇ ਕਿਸੇ ਦੇ ਨਾੜ ਹੈਗਾ ਤਾਂ ਜਿਨ੍ਹਾਂ ਦੀਆਂ ਕਣਕਾਂ ਸੜ ਗਈਆਂ ਭਾਊ ਨਾੜ ਸੜ ਗਏ ਆ, ਜਦੋਂ ਮਰਜ਼ੀ ਆਣ ਕੇ, ਜਿਵੇਂ ਉਹ ਤੀਹ ਕਿੱਲੇ ਸਾਡੇ ਵੀਰ ਦਾ ਇੱਕ ਦਾ, ਪੰਦਰਾਂ ਕਿੱਲੇ ਇੱਕ ਦਾ, ਤੇ ਆਪਣੇ ਵੀ ਨਾੜ ਖੜਾ ਚਾਰ ਕਿੱਲੇ ਜੇ ਪੰਜ, ਜਦੋਂ ਮਰਜ਼ੀ ਫੋਨ ਕਰ ਲੈ ਸਤਾਸੀ ਤੋਂ ਅੱਸੀ ਉਣੰਜਾ ਛੇ ਇਕਾਹਠ ਨੰਬਰ ਤੇ। ਜੇ ਕਿਸੇ ਨੂੰ ਜ਼ਰੂਰਤ ਹੈ ਭਾਊ ਜੀ, ਵਾਧੂ ਨਾੜ ਭਰਾਵਾਂ ਨੇ ਰੱਖਿਆ ਮਾਝੇ ਵਾਲਿਆਂ ਨੇ, ਆਂਦਾ ਵੀ ਨਹੀਂ ਇਹ ਮਾਲਵੇ ਵਾਲੇ ਜਾਂ ਦੁਆਬਾ ਕੋਈ ਵੀ ਏਰੀਏ ਦੇ ਵਿੱਚ ਨੁਕਸਾਨ ਹੋਇਆ, ਜਿਵੇਂ ਫਿਰੋਜ਼ਪੁਰ, ਜੀਰਾ, ਮੁਕਤਸਰ ਸਾਹਿਬ ਤੇ ਹੋਰ ਵੀ ਜਿਵੇਂ ਬੜੇ ਇਲਾਕਾ, ਮਲੋਟ ਏਰੀਆ, ਫਾਜ਼ਿਲਕਾ ਏਰੀਆ, ਭਾਊ ਜੀ ਹੋਰ ਵੀ ਕਈ ਜ਼ਿਲ੍ਹੇ ਆ ਜਿਹੜੇ ਅੱਗ ਲੱਗੀ ਜਿੱਥੇ। ਤੇ ਭਾਊ ਜੀ ਆਪਣੇ ਆ ਨੰਬਰ ਸਤਾਸੀ ਤੋਂ ਅੱਸੀ ਉਣੰਜਾ ਛੇ ਇਕਾਹਠ ਨੰਬਰ ਜੇ, ਤੇ ਜਦੋਂ ਮਰਜ਼ੀ ਆਪਣੇ ਇੱਥੇ ਹੋਰ ਵੀ ਵੀਰ ਆ ਜਿਨ੍ਹਾਂ ਦੇ ਛੇ ਛੇ ਸੱਤ ਸੱਤ ਕਿੱਲੇ ਨਾੜ ਖੜਾ ਵਾ, ਤੇ ਜਦੋਂ ਮਰਜ਼ੀ ਸੰਪਰਕ ਕਰੋ ਤੇ ਬਣਾ ਕੇ ਤੂੜੀ ਭਾਊ ਜੀ ਲੈ ਜਾਓ। ਜੇ ਕੋਈ ਸੇਵਾ ਪਾਣੀ ਕਰਨਾ ਚਾਹੁੰਦਾ ਬਣਾ ਕੇ ਵੀ ਦੇ ਦੇ, ਤੇ ਜਗ੍ਹਾ ਵੀ ਉਹਨਾਂ ਨੂੰ ਬਾਈ ਜੀ ਦਿੱਤੀ ਜਾਊਗੀ। ਜੇ ਕੋਈ ਲੈ ਜੇ ਤਾਂ ਠੀਕ ਆ, ਨਹੀਂ ਤਾਂ ਉਹਨਾਂ ਨੂੰ ਬਾਈ ਜੀ ਤੂੜੀ ਰੱਖਣ ਲਈ ਜਗ੍ਹਾ ਵੀ ਦਿਆਂਗੇ। ਇਹ ਮੇਰੀ ਬੇਨਤੀ ਆ। ਤੇ ਆਪੋ ਆਪਣਾ ਨੰਬਰ ਕਮੈਂਟਾਂ ਦੇ ਵਿੱਚ ਦੇ ਦਿਆ ਜੇ, ਜੇ ਕਿਸੇ ਦੇ ਨਾਲ ਹੈਗਾ ਤਾਂ ਭਾਊ ਜੀ ਅਗਲਾ ਸੰਪਰਕ ਕਰ ਸਕਦਾ। ਵੀਰ ਜੀ ਮੇਰੀ ਇਹ ਬੇਨਤੀ ਆ, ਕਬੂਲ ਕਰਿਆ ਜੇ। ਤੇ ਬਾਕੀ ਚੜ੍ਹਦਾ ਪੰਜਾਬ ਵੀ ਜਿੰਦਾਬਾਦ ਤੇ ਲਹਿੰਦਾ ਪੰਜਾਬ ਵੀ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੈ ਨਾ ਤੂੜੀ ਦਾ ਕੰਮ ਹੈ ਤਾਂ ਪਰ ਔਖਾ, ਪਰ ਜਦੋਂ ਕਰਨਾ ਪੈਣਾ ਪਰ ਕਰਨਾ ਹੀ ਪੈਂਦਾ ਵਾ। ਪਹਿਲੇ ਸਮਿਆਂ ਦੇ ਵਿੱਚ ਤੁਹਾਨੂੰ ਦੱਸਦੇ ਵੀ ਅਸੀਂ ਧੜਾਂ ਲਿਪਦੇ ਹੁੰਦੇ ਸਾਂ। ਮਾਲਵੇ ਜ਼ਿਲ੍ਹਾ ਮੋਗਾ ਸੀ ਆਪਣਾ, ਮੇਰੇ ਮਿੱਤਰ ਹੁੰਦੇ ਸੀ ਮੀਕਾ ਬਾਈ, ਹੋਰ ਵੀ ਸੱਜਣ ਮਿੱਤਰ ਰਲ ਮਿਲ ਕੇ ਕੰਮ ਕਰਦੇ ਹੁੰਦੇ ਸੀ। ਵਿੜੀਆਂ ਦੀ ਕੋਈ ਗੱਲ ਨਹੀਂ, ਉਦੋਂ ਉਦੋਂ ਇੱਕ ਦੂਜੇ ਨਾਲ ਰਲ ਕੇ ਵੀ ਲੋਕ ਕੰਮ ਕਰ ਲੈਂਦੇ ਸੀ ਭਾ। ਜਿਵੇਂ ਤੂੰ ਮੇਰੇ ਨਾਲ ਲੱਗ ਪਿਆ, ਆਪਣੇ ਅੱਠ ਅੱਠ ਦਸ ਦਸ ਬੰਦੇ ਹੈ ਨਾ, ਪਾਰਟੀ ਬਣ ਜਾਂਦੀ ਹੁੰਦੀ ਸੀ, ਰਲ ਮਿਲ ਕੇ ਕਰ ਲੈਂਦੇ ਹੁੰਦੇ ਸੀ।
ਪਾਰਟੀ ਕਰ
ਤੇ ਕਿੰਨੇ ਕਿੰਨੇ ਦਿਨ ਧੜਾਂ ਦੇ ਲਿਪਦੇ ਲੰਘ ਜਾਂਦੇ ਹੁੰਦੇ ਸੀ ਨਾ।
ਉਹ ਬਹੁਤ ਖੁੱਲਾ ਟਾਈਮ ਹੈ।
ਖੁੱਲਾ ਟਾਈਮ, ਲਤਾੜਾ ਮਾਰਨਾ, ਦੋ ਦੋ
ਮਾਰਨਾ, ਤੂੜੀ ਕਰਨੀ, ਬੰਦੇ ਇਕੱਠੇ ਕਰਨੇ,
ਬੰਦੇ ਇਕੱਠੇ ਕਰਨੇ ਤੇ ਆਪ ਹੱਥੀਂ ਕਣਕਾਂ ਵੱਢਣੀਆਂ ਕਿ ਨਹੀਂ। ਬੜੀ ਮਿਹਨਤ ਕੀਤੀ ਆ। ਆਹ ਕਰਦੇ ਧੱਕ ਕੇ ਅੰਦਰ ਥੋੜੀ ਪੈ ਰਹਿ ਗਈ ਆ।
ਡਿੱਗੂ ਡਿੱਗੂ ਜੀ।
ਆਹ ਕਰ ਦਿੰਦਾ ਮੇਰੇ ਵੀਰ।
ਬਾਅਦ ਇਹ ਕੰਮ ਹੱਥ ਜਾਣਾ।
ਠੀਕ ਹੈ ਜੀ। ਤੇ ਇਹ ਯੋਧਿਆਂ ਨੇ ਕੀਤਾ ਕੰਮ। ਆਜੋ ਤੁਹਾਨੂੰ ਵਿਖਾਉਣੇ ਆ ਸਾਰਾ ਸਿਸਟਮ ਅੱਗੇ ਵੀ ਕੰਮ ਕਿਵੇਂ ਹੁੰਦੇ ਆ, ਕਿੰਨੀ ਧੂੜ ਉੱਡਦੀ ਆ, ਕੀ ਗੱਲਬਾਤ ਆ ਸੱਜਣੋ। ਤੇ ਵੀਡੀਓ ਸ਼ੇਅਰ ਕਰਿਆ ਜੇ ਵੱਧ ਤੋਂ ਵੱਧ। ਦੋਵੇਂ ਬਰਾਂਡੇ ਆਪਾਂ ਫੁੱਲ ਕਰ ਦਿੱਤੇ ਆ, ਇੱਧਰ ਦੇਖ ਲਓ। ਤੇ ਇੱਧਰ ਵਾਲਾ ਵੀ ਬਾਈਆਂ ਨੇ ਛੱਤਾਂ ਨਾਲ ਲਾ ਦਿੱਤਾ ਭਾਊਆਂ ਨੇ। ਇਹ ਆ ਮਾਝੇ ਦੇ ਮਝੈਲ ਇਹਨਾਂ ਨੂੰ ਆਂਦੇ ਆ ਬਾਈ ਜੀ। ਕਈਆਂ ਨੇ ਰੱਖੇ ਉਹ ਜੁਗਾੜ ਜੇ, ਪਰ ਇਹ ਬਿਨਾਂ ਜੁਗਾੜ ਤੋਂ ਹੀ ਕੰਮ ਚਲਾਉਂਦੇ ਆ। ਕਹਿੰਦੇ ਹੱਥੀਂ ਮਿਹਨਤ ਕਰਦੇ ਆ, ਜਿੰਨਾ ਚਿਰ ਡੌਲਿਆਂ 'ਚ ਦਮ ਤੇ ਓਨਾ ਚਿਰ ਚੱਲੂਗਾ ਕੰਮ, ਕਿ ਨਹੀਂ?
ਹੱਥੀਂ ਮਿਹਨਤ ਕਰਦੇ ਨੇ। ਹਾਂ। ਹਾਂਜੀ।
ਗੱਭਰੂਆਂ ਨਾਲ ਪੜ੍ਹਾਈ ਵੀ ਕਰਦੇ ਮੁੰਡੇ, ਕਾਲਜ ਜਾਂਦੇ ਆ, ਕੋਈ ਸਕੂਲ ਜਾਂਦਾ, ਕੋਈ ਹਾਈ ਸਕੂਲ ਜਾਂਦਾ, ਹਨਾ? ਤੇ ਹਾਂ, ਮਿਹਨਤ ਕਰਦੇ ਨਾਲ ਪੜ੍ਹਾਈ ਵੀ ਦੀ ਤੇ ਨਾਲ ਕੰਮ ਵੀ।
ਪੜ੍ਹਾਈ ਕਰਕੇ ਮਿਹਨਤ ਕਰਦੇ ਆ।
ਪੂਰੀ ਟੀਮ ਬਣਾਈ ਆ। ਇਹ ਹੁਣ ਇਹਨਾਂ ਨੇ ਆਪਣਾ ਇੱਕ ਝੰਡਾ ਲੈਣਾ ਇਹਨਾਂ ਨੇ। ਝੰਡਾ ਬਾਈ ਜੀ ਹੋਊਗਾ ਕੇਸਰੀ ਰੰਗ ਦਾ, ਕੇਸਰੀ ਰੰਗ ਦਾ। ਪੂਰੀ ਟੀਮ ਵੱਜਿਆ ਕਰੂਗੀ ਕੇਸਰੀ ਝੰਡੇ ਵਾਲੇ। ਇਹ ਵੀਰ, ਜਿਵੇਂ ਤੁਸੀਂ ਪਹਿਲੋਂ ਮੇਰੀ ਵੀਡੀਓ ਵੇਖੀ, ਬੜਾ ਪਿਆਰ ਮਿਲਿਆ ਜੀ ਕਾਲੇ ਝੰਡੇ ਵਾਲਿਆਂ ਦੀ। ਤੇ ਇਹਨਾਂ ਦਾ ਵੀਰਾਂ ਨੇ ਕਮੈਂਟ ਕੀਤੇ ਸੀ ਵਿੱਚ ਵੜਿਆਂ ਨੇ ਵੀ ਭਾਈ ਜੇ ਕਿਤੇ ਰੰਗ ਉਹ ਹੁੰਦਾ ਤੇ ਬੜੀ ਵਧੀਆ ਗੱਲ ਬਣਨੀ ਸੀ। ਤੇ ਇਹ ਵੀਰਾਂ ਦਾ ਮਾਰਕਾ ਉਹ ਰਹੂ ਨਾ।
ਹਾਂਜੀ ਹਾਂਜੀ, ਕੇਸਰੀ ਝੰਡਾ ਰਹੂਗਾ।
ਤੇ ਆ ਕੇਸਰੀ ਝੰਡੇ ਵਾਲੇ ਯੋਧੇ ਵੱਜਣਗੇ ਮਾਝੇ ਦੇ ਮਝੈਲ। ਤੇ ਵੀਰਾਂ ਨੇ ਵਰਿਆਂ ਨੇ ਬੜਿਆਂ ਨੇ ਕਮੈਂਟ ਕੀਤੇ ਵੀ ਉਹ ਝੰਡੇ ਦਾ ਰੰਗ ਰੱਖੋ ਤੇ ਥੋੜ੍ਹੀ ਜਿਹੀ ਸ਼ਾਨ ਹੋਰ ਬਣਦੀ ਆ।
ਹਾਂਜੀ ਹਾਂਜੀ।
ਠੀਕ ਆ ਸੱਜਣੋ। ਤੇ ਬਾਕੀ ਆਜੋ, ਸਾਰੀ ਗੱਲਬਾਤ ਕਿਵੇਂ ਕੰਮ ਯੋਧੇ ਕਰਦੇ ਆ ਤੁਹਾਨੂੰ ਦਿਖਾਉਣੇ ਆ ਜੀ। ਸ਼ੇਅਰ ਕਰਦੇ ਜੀ ਵੀਡੀਓ ਵੱਧ ਤੋਂ ਵੱਧ। ਇਹ ਆ ਸਭਰਾਵਾਂ ਦੇ ਮਝੈਲ। ਠੀਕ ਆ ਸੱਜਣੋ। ਤੇ।